ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਦਲੇਰ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਫਸਟਲੀ ਇਹ ਦੱਸਣਾ ਬਹੁਤ ਜ਼ਰੂਰੀ ਆ, ਠੀਕ ਆ ਜੀ। ਤੇ ਪਸ਼ੂ ਵਪਾਰ ਦਾ ਕੰਮ ਆ, ਵਹਿੜਾਂ, ਮੱਝਾਂ, ਇਸੇ ਤਰ੍ਹਾਂ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ niliravi ਦੇ ਵਿੱਚ ਦੋਸਤੋ, ਚਾਹੇ ਪੰਜ ਕਲਿਆਣੀ ਕਹਿ ਲੇ ਕੋਈ ਵੀਰ, ਚਾਹੇ niliravi ਕਹਿ ਲੇ, ਇੱਕ ਤੁਹਾਨੂੰ ਝੋਟੀ ਦਿਖਾ ਦਾਂਗੇ। ਮਗਰ ਬੱਚਾ ਵੀ ਬਹੁਤ ਵਧੀਆ ਹੈਗਾ ਦੋਸਤੋ। ਪੂਰੀ ਡਿਟੇਲ ਆਪਾਂ ਵੀਰ ਤੋਂ ਪੁੱਛ ਲਾਂਗੇ, ਦਲੇਰ ਤੋਂ, ਕੀ ਦੁੱਧ ਦਾ ਕੀ ਰੇਟ ਭਾਅ ਪੜਤਾ ਰਹੂਗਾ ਅੱਜ ਇਸ ਝੋਟੀ ਦਾ। ਅੱਜ 21 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ ਕੋਈ 1:30 ਵਜੇ ਦਾ। ਬਾਕੀ ਪਸ਼ੂ ਜਿਹੜਾ ਦਿਖਾਵਾਂਗੇ ਦੋਸਤੋ ਅੱਜ ਸੋਇਆ ਸਵਾਇਆ, ਦੋ ਟਾਈਮ ਤਸੱਲੀ ਕਰ ਲਿਓ ਚਵਾਈ ਕਰਕੇ, ਤਿੰਨ ਟਾਈਮ ਚਵਾਈ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਦਲੇਰ ਵੀਰ ਦੇ ਨਾਲ। ਸਭ ਤੋਂ ਪਹਿਲਾਂ ਦਲੇਰ ਬਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਹੋਰ ਕਿਵੇਂ ਕੰਮ ਕਾਰ?
ਵਧੀਆ ਜੀ, ਕਿਰਪਾ ਚੱਲੀ ਜਾਂਦਾ।
ਚੱਲਦਾ ਖਾਣਾ?
ਹਾਂਜੀ, ਵਧੀਆ ਜੀ।
ਠੀਕ ਆ। ਅੱਛਾ ਦਲੇਰ ਭਾਈ, ਜਿੱਦਾਂ ਕਿ ਤੁਸੀਂ ਮੈਨੂੰ ਦੱਸਿਆ ਸੀਗਾ ਪਸ਼ੂ ਵਪਾਰ ਦਾ ਕੰਮ ਤਾਂ ਚਲੋ ਤੁਹਾਨੂੰ ਜਾਣਦੇ ਆ ਵੀਰ, ਕਿਉਂਕਿ ਆਪਾਂ ਪਸ਼ੂ ਵਪਾਰ ਵਾਲੀ ਜਿਹੜੀ ਵੀਡੀਓ ਉਹ ਤਾਂ ਪਾਉਂਦੇ ਰਹੀਦਾ।
ਹਾਂਜੀ ਹਾਂਜੀ ਹਾਂਜੀ
ਨਾਲ ਦੀ ਨਾਲ ਇੱਕ ਪ੍ਰੈਕਟੀਕਲੀ ਵੀ ਤੁਹਾਡੇ ਕੋਲ ਕਈ ਕੋਰਸ ਹੈਗੇ ਆ, ਜਿਵੇਂ ਆਪਾਂ ਡਾਕਟਰੀ ਵੈਟਰਨਰੀ ਦੀ ਗੱਲ ਕਰ ਲਈਏ, ਤੇ ਨਾਲ ਇੱਕ ਜਿਵੇਂ ਪਸ਼ੂ ਬਿਲਕੁਲ ਜੇ ਤਾਜ਼ਾ ਸੂਣਾ ਹੋਵੇ ਤੇ ਕਈ ਨਾ ਵਲ ਪੈ ਜਾਂਦਾ ਪਸ਼ੂ ਨੂੰ।
ਹਾਂਜੀ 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 ਹਾਂਜੀ। ਉਹ ਤਾਂ ਹੁਣ ਇੱਕ ਜੀ ਇਹ ਘੰਟਾ ਕੀ ਹੋ ਗਿਆ ਸਵਾ ਕੇ ਆਏ ਆ।
ਅੱਛਾ।
ਵਲਾ ਪਿਆ ਸੀ ਰਾਤ ਦਾ ਤੇ ਫਲ ਦੀ ਡੈਥ ਹੋ ਗਈ ਅੰਦਰੇ, ਮਦਾਕਾ ਪਾਣੀ ਪੈ ਗਿਆ ਉਹਦੇ ਅੰਦਰ।
ਅੱਛਾ, ਤੇ ਮਰ ਚੁੱਕਾ ਸੀ ਬੱਚਾ।
ਹਾਂਜੀ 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 ਹਾਂਜੀ, ਬਿਲਕੁਲ।
ਤੇ ਮੱਝ ਠੀਕ ਹੈ ਫਿਲਹਾਲ? ਤੇ ਇਹਦੇ ਨਾਲ ਭਾਈ ਦਲੇਰ ਹੋਰ ਆਪਣੇ ਕੋਲ ਕਿਹੜੇ ਕਿਹੜੇ ਮਤਲਬ ਕਿ ਹੈਗੇ?
ਹੋਰ ਵੀਰ ਜੀ, ਕੋਈ ਕਿਸੇ ਦੀ ਗਾਂ ਵੇਹਦੀ ਹੋਵੇ ਜਿਹੜੀ ਖੜਦੀ ਨਾ ਹੋਵੇ, ਹੀਟ ਚ ਆਉਂਦੀ ਆ ਤੇ ਖੜਦੀ ਨਹੀਂ ਗੀ ਵਾਰ-ਵਾਰ।
ਅੱਛਾ ਜੀ,
ਉਹ ਰਿਪੀਟਰ ਦਾ ਵੀ ਆਪਾਂ ਕਰ ਲੈਂਦੇ ਜੀ।
ਹੱਲ ਹੈਗਾ।
ਹਾਂਜੀ ਹਾਂਜੀ, ਹੈਗਾ।
ਬਾਕੀ ਨੰਬਰ ਬੋਲ ਕੇ ਦੱਸ ਦਿਓ ਆਪਣੇ।
ਮੇਰਾ 969759 9002 ਜੀ, ਇੱਕੋ ਹੀ ਨੰਬਰ ਆਪਣਾ ਡੇਲੀ ਚੱਲਦਾ ਜਿਹੜਾ।
ਹਾਂਜੀ, ਠੀਕ ਆ।
ਹਾਂਜੀ
ਸੋ ਦੋਸਤੋ ਇਸ ਨੰਬਰ ਤੇ ਤੁਸੀਂ ਕਿਸੇ ਸਮੱਸਿਆ ਸੰਬੰਧੀ ਵੀ ਜਿਹੜੀ ਜਾਣਕਾਰੀ ਲੈ ਸਕਦੇ ਜੇ, ਠੀਕ ਆ ਜੀ। ਜਿੱਦਾਂ ਕਿ ਵੀਰ ਨੇ ਦੱਸਤਾ ਵੀ ਗਾਂ, ਮੱਝ, ਵੱਛੀ ਕਿਸੇ ਦੀ ਬਿਲਕੁਲ ਨਵੇਂ ਦੁੱਧ ਜਿਹੜੀ ਰਲਦੀ ਆ ਦੋਸਤੋ ਨਹੀਂ ਖੜਦੀ ਆ, ਰਿਪੀਟ ਹੁੰਦੀ ਆ, ਉਹਦੇ ਬਾਰੇ ਵੀ ਵਿਸ਼ੇਸ਼ ਤੌਰ ਤੇ ਤੁਹਾਨੂੰ ਗੱਲਬਾਤ ਦੱਸ ਦੂਗਾ। ਫਿਲਹਾਲ ਦੋਸਤੋ ਆਪਾਂ ਆ ਜੰਨੇ ਆ ਇਸ ਝੋਟੀ ਵਾਲੇ ਪਾਸੇ, ਵਿਕਰੀ ਵਾਲੀ ਇਹ ਝੋਟੀ ਹੈ ਦੋਸਤੋ, ਵਿਕਾਊ ਆ, ਪੂਰੀ ਗੱਲਬਾਤ ਕਰਦੇ ਆ। ਅੱਛਾ ਦਲੇਰ ਵੀਰ, ਝੋਟੀ ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਦੂਜਾ ਸੂਆ ਆਪਾਂ ਲਿਆਂਦੀ ਆ।
ਅੱਛਾ ਜੀ।
ਉਹ ਵੀਰ ਜਾਣੀ ਕਿ ਉਹਨਾਂ ਦਾ ਬਾਹਰ ਦਾ ਬਣਿਆ ਸੀ ਤੇ ਉਹ ਚਲੇ ਗਿਆ ਪਰਿਵਾਰ ਸਾਰਾ, ਤੇ ਆਪਾਂ ਨੂੰ ਹਿਸਾਬ ਨਾਲ ਇੱਕ ਨਗੀਨਾ ਹੀ ਦਿੱਤਾ ਉਹਨਾਂ ਕੇ।
ਜੀ ਜੀ। ਅੱਛਾ ਜੀ,
ਹਾਂਜੀ, ਮਗਰ ਕੱਟੀ ਕੋਹੇ ਨੂਰ ਦੀ ਆ।
ਮਗਰ ਕੱਟੀ ਕੋਹੇਨੂਰ ਦੀ।
ਹਾਂਜੀ
ਲਓ ਜੀ, ਆਪ ਦੋਸਤੋ ਝੋਟੀ ਦੀ ਤੁਸੀਂ ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਵੀ, ਦੂਜਾ ਸੂਆ ਸੂਈ ਆ। ਤੇ ਅੱਛਾ ਦਲੇਰ ਵੀਰ, ਸੂਈ ਨੂੰ ਕਿੰਨੇ ਦਿਨ ਦੱਸਿਆ?
ਵੀਰ ਜੀ, ਉਹਨਾਂ ਨੇ ਆਪਾਂ ਨੂੰ 20-22 ਦਿਨ ਕਿਹਾ ਸੀ, ਮੰਨ ਲਓ ਉਹਨਾਂ ਕੱਟੀ ਨੂੰ ਦੁੱਧ ਹੀ ਇਹਨਾਂ ਕੇ ਛੱਡਿਆ ਵੀ ਲੱਗਦੀ ਐ ਵੀ ਮਹੀਨੇ ਉੱਤੇ ਹੁੰਦੀ ਆ।
ਲੱਗਦੀ ਮਹੀਨੇ ਦੀ ਪਈ ਆ। ਅੱਛਾ,
ਜੋ ਸੱਚ ਉਹ ਦਾ 22 ਅਗਸਤ ਨੂੰ ਉਹਨਾਂ ਨੂੰ ਆਪਾਂ ਦੱਸਿਆ, ਮਹੀਨਾ ਤਕਰੀਬਨ ਹੋ ਹੀ ਚੱਲਿਆ, 22 ਹੋ ਜਾਣੀ ਭਲਕੇ।
ਬਾਕੀ ਦੁੱਧ ਚੰਗਾ ਦੋਸਤੋ ਖਾਸਾ ਛੱਡਿਆ। ਮੈਂ ਕੱਟੀ ਤੁਹਾਨੂੰ ਦਿਖਾ ਦਿੰਦਾ, ਕੋਹੇਨੂਰ ਦੇ ਵੀਰ ਦੱਸ ਰਿਹਾ ਦਲੇਰ ਵੀ
ਜੋ ਉਹਨਾਂ ਆਪਾਂ ਨੂੰ ਦੱਸਿਆ ਆਪਾਂ ਉਹ ਕੁਝ ਦੱਸਣ ਦਾ ਆ।
ਕੋਹੇਨੂਰ ਦਾ ਸੀਮਨ ਭਰਾਇਆ ਸੀਗਾ। ਸਟਰਾ ਮੈਨੂੰ ਲੱਗਦਾ ਵੀ ਕੋਲ ਸੀ, ਤੁਸੀਂ ਇਹਨੇ ਗਵਾਚ ਗਈ।
ਆਹ ਕੁੜੀਆਂ ਨੇ
ਸੁੱਟਤੀ ਪਾਸੇ, ਸਟਰਾ ਹੈਗੀ ਸੀ, ਠੀਕ ਆ। ਇਹ ਕੋਹੇ ਨੂਰ ਦੀ ਜਿਹੜੀ ਦੋਸਤੋ ਅੱਗੇ ਫੀਮੇਲ ਆ, ਕੱਟੀ ਆ ਮਗਰ। ਕੱਟੀ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਗਰੋਥ ਆ। ਐਂ ਲੱਗਦਾ ਵੀ ਮਹੀਨੇ ਦੀ ਆ। ਚਲੋ ਮਹੀਨੇ ਦਾ ਵੀ ਵੈਸੇ ਤੁਸੀਂ ਸੂਆ ਮੰਨ ਕੇ ਗੱਲਬਾਤ ਕਰ ਸਕਦੇ ਜੀ। ਅੱਛਾ ਦਲੇਰ ਵੀਰ, ਹੁਣ ਦੁੱਧ ਜਿਹੜਾ ਦੋ ਡੰਗ ਆਪਾਂ ਚਵਾਈ ਕੀ
ਵੀਰ ਜੀ, ਆਪਾਂ ਚਵਾਈ ਕੱਲ ਆਪਣੇ ਕੋਲ ਸੂਆ ਆਈ ਜਦੋਂ ਤੁਹਾਨੂੰ ਮੈਂ ਫੋਨ ਕੀਤਾ ਸੀ। ਕੱਲ ਸ਼ਾਮੀ ਕੋਈ ਇੱਕ ਦੋ ਦਿਨ ਡੰਗਰ ਕਰ ਵੀ ਜਾਂਦਾ ਬਗਾਨੇ ਥਾਂ ਦਾ, ਤੇ ਉੱਥੇ ਦਾ ਦੁੱਧ ਹੈਗਾ 12 ਕਿਲੋ, ਹੁਣ ਜਿਹੜਾ ਆਪਾਂ ਪੱਕਾ ਚਵਾਂਗੇ 10 ਕਿਲੋ ਚਵਾ ਦਾਂਗੇ।
10 ਕਿਲੋ।
ਹਾਂਜੀ।
ਠੀਕ ਆ ਜੀ। ਤੇ ਚਵਾਈ
ਆ ਵੇਖੋ, ਖਾਂਦੀ ਵੀ ਨਹੀਂ ਝੋਟੀ, ਪੱਠੇ ਖੁੱਲ ਗਏ। ਇੱਕੋ ਹੀ ਹੈਗੀ ਸੀ ਉੱਥੇ ਤੇ ਉਹ ਥੋੜਾ ਜਿਹਾ ਡੰਗਰ ਫਿਰ ਅਗਲਾ ਪ੍ਰੇਮ ਨਾਲ ਆਪਦੇ ਹਿਸਾਬ ਨਾਲ ਸਾਂਭਿਆ ਹੁੰਦਾ।
ਬਿਲਕੁਲ।
ਹਾਂਜੀ।
ਨਹੀਂ, ਉੱਪਰਾ ਜੀ ਨਹੀਂ ਪਸ਼ੂ ਲਾਉਂਦਾ, ਅਗਲੇ ਨਵੇਂ ਜੀਆਂ ਦੇ ਵਿੱਚ ਘੁਲਣਾ ਮਿਲਣਾ ਹੁੰਦਾ ਪਸ਼ੂ ਨੇ। ਤੇ ਚਲੋ ਅੱਗੇ ਕੋਈ ਵੀਰ ਖਰੀਦਦਾਰ ਲੈ ਕੇ ਜਾਊਗਾ, ਜੀ ਲਾ ਗਿਆ ਪਸ਼ੂ ਦਾ ਦੁੱਧ ਚੜਨਾ ਹੈ।
ਹਾਂਜੀ, ਚੜੂਗੀ ਚੜੂਗੀ।
ਤੇ ਹੁਣ ਆਪਾਂ 10 ਚਵਾ ਕੇ ਤੋਰਾਂਗੇ।
ਹਾਂਜੀ, 10 ਚਵਾ ਕੇ।
ਲਓ ਜੀ, ਬਹਿਣੀ ਵਾਲੇ ਪਾਸੇ ਦੋਸਤੋ ਮੈਂ ਇੱਕ ਵਾਰੀ ਤੁਹਾਨੂੰ ਥਣ ਜ਼ਰੂਰ ਦਿਖਾ ਦਿੰਦਾ ਖੋਲਣ ਤੋਂ ਪਹਿਲਾਂ। ਆਹ ਦੇਖੋ ਜੀ, ਚਾਰੇ ਥਣ ਲੰਬਾਈ ਵਿੱਚ ਦੋਸਤੋ ਬਿਲਕੁਲ ਮੁੱਠੀ ਥਣ, ਠੀਕ ਆ ਜੀ। ਤੇ ਵੇਨ ਵੂਨ ਵੀ ਚੰਗੀ ਸੋਹਣੀ, ਮਿਲਕ ਵੇਨ ਵੀ ਕਾਫੀ ਆ। ਤੇ ਸਭ ਤੋਂ ਜਿਹੜੀ ਖਾਸ ਗੱਲ ਆ ਦੋਸਤੋ ਪਸ਼ੂ ਦੀ ਆ, ਕਿਸੇ ਵੀਰ ਨੇ ਖਰੀਦ ਕਰਕੇ ਦੁੱਧ ਚਵਾਈ ਕਰਨੀ ਹੁੰਦੀ ਆ, ਦੁੱਧ 10 ਕਿਲੋ ਆ, ਭੋਰ ਨਹੀਂ, ਕੋਈ ਛੱਟਾ ਨਹੀਂਗਾ, ਕੋਈ ਫੁਹਾਰਾ ਨਹੀਂਗਾ, ਇੱਕ ਨੰਬਰ ਚਵਾਈ ਆ ਦੋਸਤੋ। ਆਪਦੀ ਤੁਸੀਂ ਦੋ ਟਾਈਮ ਚਵਾਈ ਤਸੱਲੀ ਕਰਕੇ ਕਰ ਲਿਓ, ਠੀਕ ਆ। ਤੇ ਹਾਈਟ ਕੱਦ ਸੋਹਣਾ ਝੋਟੀ ਦਾ। ਤੇ ਖੋਲ ਕੇ ਇਹਨੂੰ ਦਲੇਰ ਵੀਰ ਦਿਖਾ ਦੇ ਮਾੜਾ ਜਿਹਾ ਤੋਰ ਕੇ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਬਾਕੀ ਵੇਲ ਸਪੈਸ਼ਲ ਆ ਜੀ, ਠੀਕ ਆ ਜੀ। ਲੰਬਾਈ ਝੋਟੀ ਦੀ ਪੂਰੀ ਆ, ਉਚਾਈ ਕੱਦ ਵੀ ਸੋਹਣਾ।
ਬੜੀ ਝੋਟੀ ਦੀ।
ਠੀਕ ਆ। ਤੇ ਗਾੜ ਦੁੱਧ ਅਗਲਾ ਗਾੜ ਵੀ ਹੈਗੀ ਕੋਈ ਕਿਲੋ ਡੇਢ?
ਹਾਂ, ਡੇਢ ਤੋਂ ਉੱਤੇ ਹੋਊਗੀ, ਦੋ ਦੇ ਤਕਰੀਬਨ ਲਾ ਕੇ ਬੰਨੇ ਹੋਊਗੀ।
ਲਓ ਜੀ, ਠੀਕ ਆ। ਦਲੇਰ ਵੀਰ, ਅੱਗੇ ਲਿਜਾ ਕੇ ਇੱਕ ਵਾਰੀ ਮਾੜਾ ਲੰਮਾ ਫੇਰ ਤੋਰ ਦਿਆ ਜੀ। ਅਜੇ ਟਾਈਮ ਦੋਸਤੋ ਘੱਟੋ ਘੱਟ ਵੀ 1:30 ਵਜੇ ਦਾ ਹੈ, ਠੀਕ ਆ ਜੀ, ਦੁਪਹਿਰ ਦਾ। ਤੇ ਸਵੇਰ ਚਵਾਈ ਕਿੰਨੇ ਵਜੇ ਹੋਈ ਹੈ ਜੀ?
ਆਪਾਂ 6, 6:30, 7 ਵਜੇ ਡੇਲੀ ਕਰਦੇ ਆਂ। ਕੱਲ ਵੀ ਆਪਾਂ ਇੰਨੇ ਕੁ ਵਜੇ ਚੋਈ।
ਲਓ ਜੀ।
ਇੱਕ ਨਾਲ ਤੁਹਾਨੂੰ ਦੱਸਿਆ ਉਹ ਕੰਮ ਪੈ ਜਾਂਦਾ ਕੋਈ ਨਾ ਕੋਈ।
ਬਿਲਕੁਲ ਬਿਲਕੁਲ। ਨਾਲ ਦੋਸਤੋ ਕਿਤੇ ਨਾ ਕਿਤੇ ਵੀਰਾਂ ਦਾ ਵੀ ਪਸ਼ੂ ਟਰੀਟਮੈਂਟ ਦਾ ਵੀ ਕੰਮ ਪ੍ਰੈਕਟੀਕਲੀ ਵੀ ਚਲੋ ਕਿਤੇ ਨਾ ਕਿਤੇ ਕਰਨ ਜਾਣਾ ਪੈਂਦਾ, ਠੀਕ ਆ, ਬਾਹਰ। ਸੋ ਝੋਟੀ ਦੀ ਚਵਾਈ ਆ, 5:30, 6 ਵਜੇ ਮਾਰਨਿੰਗ ਹੋਈ ਆ, ਠੀਕ ਆ ਜੀ। ਦੋ ਡੰਗ ਤੁਸੀਂ ਆਪਦਾ ਟਾਈਮ ਬੰਨ੍ਹ ਕੇ ਚਵਾਈ ਕਰ ਲਿਓ। ਉਹ ਆਪਣਾ ਹੱਕ ਸਮਝ ਕੇ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਉਹ ਜ਼ਰੂਰ, ਆਪਾਂ ਹਰ ਵੀਡੀਓ 'ਚ ਕਹਿੰਦੇ ਆ ਵੀ ਆਪਣੀ ਤਸੱਲੀ ਕਰ ਲਿਆ ਕਰੋ, ਠੀਕ ਆ।
ਦੇਖੋ।
ਬਾਕੀ ਸੀਲ ਸਾਊ ਠੰਡੀ ਧੀਰੀ ਆ, ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਨਾਰਮਲੀ ਇੱਕ ਪਸ਼ੂ ਦੀ ਨਿਸ਼ਾਨੀ ਵੇਖੋ ਜੀ, ਪੂਛ ਚੱਕ ਖਲੋਂਦਾ ਪਸ਼ੂ ਜਿਹੜਾ ਠੰਡਾ ਧੀਰਾ।
ਹਾਂਜੀ।
ਹੈ।
ਇਹ ਨਾ ਡਰਦੀ ਬਹੁਤ ਰਹੀ ਬਾ ਹੁਣ ਹੱਡੀ ਥੋੜੀ ਜੀ।
ਅੱਛਾ ਜੀ।
ਇਹ ਤੇ ਜਾਣੀ ਕਿ ਉਹ ਲੇਡੀ ਚੋਂਦੀ ਸੀ ਉਹਨਾਂ ਦੀ ਜਨਾਨੀ।
ਆਹ।
ਇਹ ਲਾਗੇ ਨਹੀਂ ਲੱਗਣ ਦਿੰਦੀ, ਹੁਣ ਲੱਗਣ ਲੱਗੀ, ਹੁਣ ਚੋਣ ਦਿੰਦੀ ਇਹ।
ਸਿਆਣਪ ਹੁਣ ਆਉਣ ਲੱਗ ਪਈ ਆ ਕਿਤੇ ਨਾ ਕਿਤੇ ਬੰਦਾ।
ਘਰ ਦੇ ਚੋਂਦੇ ਰਹੇ ਇਹਨੂੰ ਹੋਣ ਲੱਗ ਪਈ।
ਬਿਲਕੁਲ। ਤੇ
ਕਈ ਵਾਰ ਹੁੰਦਾ ਵੀ ਡਰ ਵੀ ਸਕਦੀ ਜਾ ਕੇ ਇੱਕ ਅੱਧਾ ਕਰ ਸਕਦਾ ਡੰਗਰ, ਕਿਉਂ ਵੀ ਜਿਹੜਾ ਇੱਕ ਡੰਗਰ ਇੱਕੇ ਹੱਥ ਤੇ ਪਿਆ ਹੁੰਦਾ ਨਾ।
ਬਿਲਕੁਲ। ਤੇ ਬਾਕੀ ਦੋਸਤੋ ਆ ਵੇਖ ਸਕਦੇ ਹੋ, ਠੀਕ ਆ ਜੀ, ਜਿਵੇਂ HF ਵਹਿੜਾਂ ਜਿਵੇਂ ਆਪਾਂ ਕਹਿ ਲਈਏ ਨਾ, ਤੇ ਉਵੇਂ ਸੀਲੀ ਸੂਲੀ ਹੈਗੀ ਆ ਪੂਰੀ, ਠੰਡੀ ਧੀਰੀ ਪੂਰੀ ਆ ਝੋਟੀ। ਬਾਕੀ ਕੋਈ ਵੀਰ ਆਪਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦਾ, ਇਹ ਜ਼ਰੂਰ ਮੇਰਾ ਵੀਰ ਆਪਦਾ ਕ੍ਰਾਈਟੇਰੀਆ ਪੂਰਾ ਕਰ ਲਿਓ, ਠੀਕ ਆ। ਤੇ ਮਗਰ ਕੱਟੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਆ, ਠੀਕ ਆ ਜੀ। ਕੋਹੀਨੂਰ ਬੁੱਲ ਦੀ ਮਗਰ ਕੱਟੀ ਆ।
ਤੇ ਕੱਟੀ ਪੂਰੀ ਓਰੀਜਨਲ ਪਾਲੀ ਹੈ, ਠੀਕ ਆ। ਬੇਸ਼ੱਕ ਬਾਈ ਦਲੇਰ ਨੇ ਤਾਂ ਚਲੋ ਕੱਲ ਪਰਸੋਂ ਲਿਆਂਦੀ ਆ, ਪਰ ਅੱਗੋਂ ਦੋਸਤੋ ਜਿਸ ਘਰੋਂ ਵੀ ਲਈ ਆ, ਠੀਕ ਆ ਜੀ, ਤੇ ਉਹ ਵੀ ਕਿਤੇ ਬਾਹਰ ਅੰਦਰ ਜਾਣ ਦਾ ਪ੍ਰੋਗਰਾਮ ਸੀ, ਇਸ ਕਰਕੇ ਉਹਨਾਂ ਨੇ ਸੇਵਾ ਕੱਟੀ ਦੀ ਪੂਰੀ ਕੀਤੀ ਆ। ਤੇ ਦਲੇਰ ਵੀਰ, ਲੈਣ ਦੇਣ ਕੀ ਰਹੂਗਾ ਇਸ ਝੋਟੀ ਦਾ ਮੁੱਲ?
ਵੀਰ ਜੀ, ਲੈਣ ਦੇਣ ਆਪਾਂ ਲੋਕ ਮੰਗਣ ਭਾਵੇਂ ਇੱਕ 30 ਮੰਗੀਏ, 20 ਮੰਗੀਏ, ਆਪਾਂ ਜੋ ਲੈਣਾ ਵੀ ਲੱਖ ਰੁਪਈਆ ਦੀ ਡਿਮਾਂਡ ਆਪਾਂ ਨੂੰ ਕਰਦੇ ਆ ਜਿਹੜੀ ਵੀਰ ਜੀ ਆਪਾਂ, ਉਹਦੇ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊ।
ਅੱਛਾ ਜੀ। ਹਾਂਜੀ। ਮਾਣ ਤਾਨ ਲੱਖ ਚੋਂ ਹੈਂ?
ਹਾਂਜੀ ਹਾਂਜੀ।
ਠੀਕ ਆ ਭਰਾ।
ਹੁਣ ਤੁਹਾਨੂੰ ਪਤਾ ਐਡੀ ਮੈਂਹ ਲਿਆਈਏ।
ਵੈਸੇ ਵੀਰ ਜੀ ਚਲੋ ਇੰਨਾ ਵੀ ਮੁੱਲ ਹੋਏ ਵੀ ਪਏ ਆ, ਪਸ਼ੂ ਲੱਭਦਾ ਵੀ ਨਹੀਂ ਹੈਗਾ ਗਾ, ਤੇ ਪਸ਼ੂ ਦੇ ਵੈਸੇ ਵੀ ਨਾ ਰੇਟ ਵੀ ਹੋਏ ਪਏ ਆ।
ਹਾਂਜੀ, ਲੱਭਦਾ ਨਹੀਂ।
ਜਿਹੜੇ ਪਸ਼ੂ ਮੈਨੂੰ ਲੱਗਦਾ ਵੀ ਅੱਜ ਤੋਂ ਕੋਈ 2-4 ਸਾਲ ਪਹਿਲਾਂ ਕੋਈ ਪਸ਼ੂ ਮੰਨ ਲਾ ਵੀ ਐਡੇ ਐਡੀਆਂ ਝੋਟੀਆਂ ਕੋਈ 75 80 ਤੱਕ ਵੀ ਮਿਲਣ ਦੀ ਸੰਭਾਵਨਾ ਸੀ, ਉਹ ਅੱਜ ਕੱਲ੍ਹ ਰੇਟ ਵੀ ਚੱਕੇ ਗਏ ਸਾਰੇ ਪਾਸੇ।
ਹਾਂਜੀ, ਰੇਟ। ਹਾਂਜੀ ਹਾਂਜੀ ਵੀਰ ਜੀ, ਕੋਈ ਖੇਚਲ ਵੀ ਨਹੀਂ ਨਾ ਕਰਦਾ ਉਹ।
ਠੀਕ ਹੈ ਜੀ।
ਆਪਾਂ ਵੈੜ ਤੁਹਾਨੂੰ ਜਿਹੜੀ ਆਖਿਆ ਫੜੀ ਆ, ਦਵਾਈ ਭਰੀ ਸੂਣ ਵਾਲੀ, ਨਾਲ ਦੁੱਧ ਦੇਣ ਦੀ ਜੇ ਆਪੇ ਹੀ ਉਹ ਧਾਰਾ ਮਾਰ ਕੇ ਆਖੋਗੇ ਵਿੱਚ ਵੀਡੀਓ ਤੇ ਵਿਖਾ ਦਾਂਗੇ।
ਹਾਂ ਹਾਂ, ਬਿਲਕੁਲ। ਬਾਕੀ ਦਲੇਰ ਬਾਈ ਗੱਲ ਇੱਥੇ ਮੁੱਕਦੀ ਆ, ਕੋਈ ਇੱਕ ਵਾਰੀ ਦੋ ਵਾਰੀ ਟੀਕੇ ਲਵਾ ਕੇ ਜਾਂ ਮਾਲੀ ਤੋਂ ਕਰਾ ਕੇ ਜਦੋਂ ਰਿਪੀਟ ਹੁੰਦਾ ਪਸ਼ੂ ਤਾਂ ਉਦੋਂ ਦੇ ਦਿੰਦੇ ਆ ਲੋਕ।
ਹਾਂਜੀ ਹਾਂਜੀ ਵੀਰ ਜੀ, 1100 ਰੁਪਈਏ ਦੀ, 1100-1200 ਦੀ ਦਵਾਈ ਆਉਂਦੀ ਉਹ, ਇੱਕੋ ਦਿਨ ਭਰਨੀ ਦੀ, ਕੋਈ ਬਹੁਤੇ ਦਿਨ ਨਹੀਂ।
ਬਿਲਕੁਲ। ਅੱਛਾ ਜੀ।
ਹਾਂਜੀ।
ਇੱਕ ਦੋ ਕਈ ਵਾਰ ਹੁੰਦਾ ਨਾ ਵੀ 3 ਦਿਨ ਭਰਨੀ ਪੈਂਦੀ ਆ ਕੋਈ।
ਨਹੀਂ ਨਹੀਂ, ਇੱਕੋ ਦਿਨ, ਇੱਕੋ ਦਿਨ ਉਹ ਸਾਰਾ ਪੈ ਕੇ ਆਉਂਦਾ ਸਮਾਨ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਕਿਸੇ ਵੀਰ ਦੀ ਵੈੜ ਹੋਵੇ, ਠੀਕ ਆ ਜੀ, ਫੰਡਰ ਸਮਝ ਕੇ ਚਾਹੇ ਕੋਈ ਝੋਟੀ ਆ, ਉਹ ਐਵੇਂ ਨਾ ਨਜਾਇਜ਼ ਦੇ ਦਿਆ ਕਰੋ। ਤੇ ਬਾਈ ਦਲੇਰ ਦੇ ਨਾਲ ਸੰਪਰਕ ਕਰ ਲਿਓ। ਵਲਟੋਹੇ ਦੇ ਨਾਲ ਨਾਲ ਲੱਗਦੇ ਜਿਹੜੇ ਵੀ ਏਰੀਆ ਹੈਗਾ, ਖੇਮਕਰਨ ਇੱਕ ਪਾਸੇ ਆ ਜਾਂਦਾ, ਠੀਕ ਆ ਜੀ, ਆਸਲਪੂਰੇ ਆ ਜਾਂਦੇ, ਅਮਰਕੋਟ ਆ ਜਾਂਦਾ, ਡਿੱਬੀਪੁਰਾ ਆ ਜਾਂਦਾ, ਨਾਲ ਨਾਲ ਜਿੰਨੇ ਵੀ ਪਿੰਡ ਲੱਗਦੇ ਆ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਜੇ। ਵੀਰਾਂ ਦਾ ਦਵਾਈ ਵੀ ਮੈਂਸ਼ਨ ਕਰਤੀ ਆ।
ਐਂ ਵੀਰ ਜੀ, ਬਹੁਤੀ ਗੱਲ ਅਗਲਾ ਘਰੋਂ ਭਾਗ ਲੈ ਜੇ, ਆਪਦੀ ਦਵਾਈ ਲੈ ਲੈ, ਸੇਵਾ ਵੀ ਕੋਈ ਨਹੀਂ ਲੈਣੀ।
ਅੱਛਾ ਜੀ।
ਦਵਾਈ ਭਰਨ ਦੀ ਕੋਈ ਸੇਵਾ ਨਹੀਂ ਲੈਣੀ।
ਚਲੋ ਨਾਲ ਦੀ ਨਾਲ ਸੇਵਾ ਵੀ ਹੈਗੀ ਆ।
ਹਾਂਜੀ, ਕੋਈ ਨਹੀਂ ਲੈਣੀ।
ਜੇ ਕਿਸੇ ਦਾ ਪਸ਼ੂ ਵੀਰ ਜੀ ਨਵੇਂ ਤੋਂ ਜੇ ਆਸ ਲੱਗ ਜੇ ਹਨਾ, ਤੇ ਬਿਲਕੁਲ।
ਹਾਂਜੀ, ਫ੍ਰੀ ਕੰਮ, ਦਵਾਈ ਆਪਦੀ ਹੋਵੇ ਲਾ ਆਵਾਂਗੇ ਆਪਾਂ, ਬਹਾ ਕੇ ਲੈ ਜੇ, ਜੇ ਅਗਲਾ ਫੋਨ ਵੀ ਕਰਦੇ ਤੇਲ ਦਾ ਵੀ ਰੁਪਈਆ ਨਹੀਂ ਲਵਾਂਗੇ।
ਠੀਕ ਆ ਭਰਾ।
ਹਾਂਜੀ
ਚਲੋ ਏਡੀ ਸਹਿਯੋਗ ਦੇਣ ਲਈ ਬਹੁਤ ਬਹੁਤ ਧੰਨਵਾਦ ਆ ਵੀਰ ਦਾ, ਕਿਉਂਕਿ
ਹਾਂਜੀ ਵੀਰ ਜੀ, ਸੜਕਾਂ 'ਤੇ ਰੁਲਦੀਆਂ ਫਿਰਦੀਆਂ, ਉਹ ਰੁਲਣੋਂ ਹਟ ਜਾਣਗੀਆਂ।
ਹਟ ਜਾਣਗੀਆਂ ਜੀ।
ਢਾਈਆਂ ਜੀ ਅਸੀਂ ਤਾਂ, ਉਹ ਵੇਖੋ ਤੁਹਾਨੂੰ ਦੱਸਿਆ ਵਿਖਾਈਆਂ।
ਠੀਕ ਹੈ, ਠੀਕ ਆ। ਉਹ ਘਰੇ ਤੁਸੀਂ ਦੋ ਵਹਿੜਾਂ ਕਰੀ ਬੈਠੇ ਜੇ ਤਿਆਰ।
ਹਾਂਜੀ।
ਤੇ ਅੱਛਾ ਦਲੇਰ ਵੀਰ, ਨੰਬਰ ਜ਼ਰੂਰ ਬੋਲ ਦਈਏ ਆਪਣਾ।
96975 9002।
ਹਾਂਜੀ, ਠੀਕ ਹੈ ਵੀਰ।
ਹਾਂਜੀ, ਇਹੋ ਹੀ, ਇਹੋ ਹੀ, ਇਹੋ ਹੀ ਵੀਰ ਜੀ।
ਤੇ ਅੱਜ ਆਪਣੇ ਕੋਲ ਇਹੋ ਝੋਟੀ ਸੀ। ਲਓ ਵੀ ਦੋਸਤੋ, ਅੱਜ ਇਹ ਝੋਟੀ ਦਿਖਾਉਣੀ ਸੀ, ਨਾਲ ਦੀ ਨਾਲ ਇੱਕ ਜਾਣਕਾਰੀ ਵੀ ਤੁਹਾਨੂੰ ਦੇਤੀ ਆ। ਵੀਰ ਦਾ ਜਿਹੜਾ ਕਾਰੋਬਾਰ ਨਾਲ ਦੀ ਨਾਲ ਪ੍ਰੈਕਟੀਕਲ ਆ, ਉਹ ਵੀ ਤੁਸੀਂ ਫੋਨ ਕਾਲ ਕਰ ਸਕਦੇ ਜੇ, ਹਨੇਰੇ ਸਵੇਰੇ ਕਰ ਸਕਦੇ ਜੇ, ਲੈ ਕੇ ਜਾ ਸਕਦੇ ਜੇ ਪਾ ਕੇ ਕੋਈ ਦੂਰੋਂ ਨੇੜਿਓਂ, ਚਾਹੇ ਜਿੰਨੇ ਵੀ ਏਰੀਏ ਦੇ ਨਾਲ ਨਾਲ ਲੱਗਦੇ ਪਿੰਡ ਮੈਂ ਦੱਸੇ ਆ। ਵਲਟੋਹੇ ਰਿਹਾਇਸ਼ ਆ ਵੀਰ ਦਲੇਰ ਸਿੰਘ ਦੀ। ਸੋ ਦੋਸਤੋ, ਅੱਜ ਝੋਟੀ ਤੁਹਾਨੂੰ ਦਿਖਾਉਣੀ ਸੀਗੀ। ਫਿਲਹਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਅੱਗੇ ਨਵੇਂ ਫਾਰਮਰ ਤੱਕ ਆਪਣੀ ਵੀਡੀਓ ਪਹੁੰਚ ਸਕੇ। ਜੇ ਇਸ ਕਿਸੇ ਕਿਸਾਨ ਵੀਰ, ਫਾਰਮਰ ਵੀਰ ਨੇ ਝੋਟੀ ਖਰੀਦਣੀ ਆ, ਉਹਨੂੰ ਝੋਟੀ ਮਿਲ ਸਕੇ, ਤੇ ਜਿਹੜੇ ਵੀਰ ਨੂੰ ਕਿਸੇ ਨੂੰ ਕੋਈ ਖਾਸ ਟਰੀਟਮੈਂਟ ਚਾਹੀਦਾ ਆਪਦੇ ਪਸ਼ੂਆਂ ਦੇ ਰਿਗਾਰਡਿੰਗ, ਤੇ ਉਹਨੂੰ ਟਰੀਟਮੈਂਟ ਵੀਰ ਦੇ ਕੋਲੋਂ ਬਿਲਕੁਲ ਫ੍ਰੀ ਆਫ ਕਾਸਟ ਮਿਲ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।